ਪਰ ਜਿਹੜੇ ਹਾਲਾਤਾਂ ਚ ਦਾਰੇ ਵੀਰੇ ਨੂੰ ਲੈ ਕੇ ਆਏ ਸੀ ਅਸੀਂ ਤਲੋ ਤਸਵੀਰਾਂ ਦੇਖੋ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਹਾਂਜੀ ਆਜੋ ਕੀ ਹਾਲ ਨੇ ਅਸੀਂ ਤਾਂ ਜ ਮਿਲਣਾ ਹੈ ਭਰਾ ਨੂੰ ਮੈਂ ਕਿਹਾ ਯਾਰ ਮਿਲिए ਤੁਹਾਡੇ ਸ਼ਹਿਰ ਚ ਇਹ ਜੀ ਸੀ ਸਿਹਤ ਰਹਿੰਦੀ ਆ ਜਿਹੜੀ ਦੁਨੀਆ ਨਾਲ ਕੋਈ ਲਿੰਕ ਨਹੀਂ ਸਾਰਿਆਂ ਤੋਂ ਅਲੱਗ ਆਪਣਾ ਜੀਵਨ ਬਤੀਤ ਕਰਦੇ ਆ ਜਾਨਵਰਾਂ ਪੰਛੀਆਂ ਨਾਲ ਬਿੱਲੀਆਂ ਕਿੱਥੇ ਰੱਖੀਆਂ ਬੰਦਾ ਬਿੱਲੀਆਂ ਮਿਲਾਓ ਯਾਰ ਸਭ ਕੀ ਨਾਂ ਰੱਖੇ ਇਹਨਾਂ ਦੇ ਤੇ ਪ੍ਰਤਾਪ ਵੀਰੇ ਫਿਰ ਇਹ ਇਹ ਹਾਲਾਤ ਬਣਾਏ ਪਿਆ ਘਰ ਦੇ ਬਾ ਜਾਣ ਕੇ ਕੀਤੇ ਹੀ ਹੁਣ ਕਹਿੰਦੇ ਘਰ ਦੀ ਸਫਾਈ ਕਰਾ ਲਾ ਵਿਆਹ ਕਰਾ ਦਾਂਗੇ ਮੈਂ ਨਹੀਂ ਕਰਾਉਣਾ ਚਾਹੁੰਦਾ ਮੈਂ ਤੁਹਾਨੂੰ ਸਹੀ ਦੱਸਦਾ ਇੰਨੀ ਗੱਲ ਤੇ ਐਕਟ ਦੇਣਾ ਦੇਖੋ ਰਿਕਾਰਡ ਕਰੋ ਉਹ ਨਾ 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 ਬੰਨਣਾ ਆਪਾਂ ਇਹ ਤਾਂ ਲੈ ਕੇ ਜਾਣਾ ਉਹ ਇਹ ਤਾਂ ਲੈ ਕੇ ਜਾਣਾ ਆਪਾਂ ਅੱਛਾ ਤੇ ਵਧੀਆ ਮੋਟਰਸਾਈਕਲ ਆ ਤੇਰਾ ਯਾਰ ਮੈਂ ਦੱਸਦਾ ਇਹ ਤਾਂ ਨਾ ਪਾੜ ਦੂ ਘਰੋਂ ਮੇਰਾ ਵਿਆਹ ਹਾਂ ਜੀ ਅੱਡਾਂ ਗੇ ਰੋਟੀ ਖਾਣ ਦੇ ਪੈਸੇ ਨਹੀਂ ਮੈਨੂੰ ਕੈਨੇਡਾ ਭੇਜ ਆਕਰ ਇੱਥੇ ਉੱਪਰ ਕੋਈ ਮੇਰੇ ਮਾਨਕਿਆਂ ਦਾ ਘਰ ਹੈ ਜੀ ਆ ਤਾ ਨਹੀਂ ਬੱਸ ਆਹ ਆਣਾ ਤੇਰੀ ਬਰੀਜਾਕਾਰ ਨੂੰ ਅੱਗ ਲਾਵ ਹੁਣ ਜਿਵੇਂ ਆ ਸੋਨਾ ਪਿਆ ਐ ਸੋਨਾ ਨਹੀਂ ਰੱਖਣਾ ਆਪਾਂ ਸੋਨਾ ਕੋ ਜਾ ਕੇ ਲੈ ਲੈ ਕੋਈ ਘੜਾ ਕੇ ਕੁਝ ਬਣਾਉਣਾ ਸੀਗਾ ਨਹੀਂ ਨਹੀਂ ਪਘਲਾਇਆ ਪਿਆ ਤੂੰ ਤਾਂ ਕਿੰਨਾ ਹੀ ਸੋਨਾ ਰਿ ਥੱਲੇ ਗੱਲ ਇਹ ਮੈਂ ਸੋਨੇ ਨੂੰ ਅੱਗ ਲਾਈ ਜਾਂਦਾ ਤੂੰ ਅਰੇ ਭਣਾ ਆ ਦਵਾਈਆਂ ਦਾ ਕੰਮ ਕਰਦਾ ਰਾਂ ਫਰਗ ਆ ਸਾਰਾ ਸੋਨਾ ਤੂੰ ਮਚਾਤਾ ਰਹਿ ਰੇੜੀ ਦੇ ਵਿੱਚ ਲੈ ਨਾ ਕੋਈ ਨਾ ਜੀ ਉਹ ਬੜੀ ਮੱਚੀ ਪਈ ਹੈ ਗੱਲ ਇਹ ਆ ਵੀ ਬੰਗ ਪਿਗਲ ਗਈ ਯਾਰ ਅੱਧੀ ਆ ਵੀ ਪਿਗਲ ਗਈ ਲੈ ਹੋਰ ਕੀ ਮਾਤਾ ਦੇ ਕੜੇ-ਕੁੜੇ ਨਾ ਜੀ ਇਹਨੇ ਸਾਰਿਆਂ ਨੂੰ ਦੇਖੋ ਅੱਗ ਲਾਲਾ ਪਗਲਾਤੇ ਨੇ ਜਿਵੇਂ ਤੁਸੀਂ ਦੇਖਿਆ ਉਸ ਘਰ ਦੇ ਹਾਲਾਤ ਕੀ ਸੀ ਜਿਹੜੇ ਘਰ 'ਚ ਇੱਕ ਪੜਿਆ-ਲਿਖਿਆ ਟੱਬਰ ਰਹਿੰਦਾ ਸੀ ਜੁਆਇੰਟ ਫੈਮਿਲੀ 'ਚ ਜਿਹਦੇ ਵਿੱਚ ਪ੍ਰਤਾਪ ਸਿੰਘ ਦਾਰੇ ਦੇ ਜੀ ਸੀਨੀਅਰ ਸਕੈਂਡਰੀ ਸਕੂਲ ਜਗਰਾਉਂ ਦੇ ਪ੍ਰਿੰਸੀਪਲ ਰਹੇ ਇਹਨਾਂ ਦੇ ਮੰਮੀ ਲੈਕਚਰਰ ਸੀਗੇ ਔਰ ਟੀਚਰ ਸੀਗੇ ਟੀਚਰ ਸੀਗੇ ਹੈਡ ਟੀਚਰ ਸੀਗੇ ਜਾਂ ਹੈਡ ਟੀਚਰ ਸੀਗੇ ਮੰਮੀ ਵੀ ਧੰਮੀਪੁਰੇ ਸਕੂਲ ਚ ਤੇ ਬਾਕੀ ਇਹਨਾਂ ਦੇ ਜਿਹੜੇ ਮਾਮੇ ਸੀਗੇ ਉਹ ਵੀ ਵੱਡੀਆਂ ਪੋਸਟਾਂ ਦੇ ਅਰ ਜੰਡੀਗੜ ਰਹਿੰਦੇ ਨੇ ਕੋਠੀਆਂ ਭਟੀਆਂ ਉਹਨਾਂ ਦੇ ਉਹਨਾਂ ਪੋਰਸ਼ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਦਾਰੇ ਦੇ ਪਾਪਾ ਦੀ ਤੇ ਮੰਮੀ ਦੀ ਸ਼ੁਰੂਤੀ ਅਨਬੰਨ ਹੋ ਗਈ ਸੀ ਤੇ ਅਲੱਗ ਹੋ ਗਏ ਸੀ ਪ੍ਰਤਾਪ ਸਿੰਘ ਦਾਰਾ ਆਪਣੀ ਮੰਮੀ ਦੇ ਨਾਲ ਆ ਕੇ ਆਪਣੇ ਨਾਨਕੇ ਘਰ ਜਗਰਾਉਂ ਰਹਿਣ ਲੱਗ ਗਿਆ ਸੀ ਤੇ ਦਾਰੇ ਵੀਰੇ ਨੇ ਪੜ੍ਹਾਈ ਕੀਤੀ ਨਾਨਕੇ ਰਹਿ ਕੇ ਮੇਰੇ ਵੀ ਜਗਰਾਉਂ ਹੀ ਨਾਨਕੇ ਆ ਕੋਠੇ ਰਹਿਣਾ ਮੇਰਾ ਉੱਥੋਂ 5-6 ਕਿਲੋਮੀਟਰ ਸਾਈਡ ਤੇ ਸੀ ਪਿੰਡ ਕਿ ਵੀਰਾ ਉੱਥੇ ਫਿਰ ਪੜ੍ਹਿਆ ਲਿਖਿਆ ਵੀ ਮੇਰੇ ਕਿੰਨਾ ਪੜਿਆ ਤੋ ਐਮਸੀਏ ਕੀਤੀ ਆ ਵੀਰੇ ਠੀਕ ਹੈ ਪਰ ਐਮਸੀਏ ਸਾਇੰਸ ਕਾਲਜ ਕੀਤੀ ਸੀ ਕਿੱਥੇ ਕਿੱਥੇ ਪੀਡੀਯੂਨੀਵਰਸਿਟੀ ਪੀਡੀ ਯੂਨੀਵਰਸਿਟੀ ਤੋਂ ਤੇ ਜਿਹੜੀ ਗ੍ਰੈਜੂਏਸ਼ਨ ਕੀਤੀ ਸੀ ਉਹ ਕਿੱਥੇ ਕੀਤੀ ਸੀ ਉਹ ਯਾ ਡੀਏ ਵੀ ਕਾਲਜ ਡੀਏ ਵੀ ਕਾਲਾ ਜੀ ਐਲ ਆਰ ਐਮ ਕਾਲਜ ਠੀਕ ਹੈ ਠੀਕ ਹੈ ਤੇ ਦਾਰੇ ਵੀਰੇ ਫਿਰ ਉਸ ਤੋਂ ਬਾਅਦ ਕੀ ਕੰਮ ਕਰਦੇ ਸੀ ਤੁਸੀਂ ਉਸ ਤੋਂ ਬਾਅਦ ਵੀ ਆਹ ਕੰਪਿਊਟਰ ਦੇ ਕੋਰਸ ਕੀਤੇ ਜੀ ਹੂੰ ਤੇ ਤੁਹਾਡੀਆਂ ਡਿਗਰੀਆਂ ਕੀ ਕੀਤੀਆਂ ਐਮਸੀਏ ਜੀ ਸੀ ਐਮ ਮਸੀਸੀ ਜੀ ਤੁਸੀਂ ਪਿਛਲੇ ਮਹੀਨੇ ਸੀ ਜਿੱਥੇ ਉਹ ਉਧਰ ਆਧਾਰ ਕਾਰਡ ਬਣਾਉਣ ਲੱਗੇ ਸੀ ਅਸਰ ਆਧਾਰ ਕਾਰਡ ਬਣਾਉਂਦੇ ਸੀ ਹਾਂਜੀ ਆਧਾਰ ਕਾਰਡ ਠੀਕ ਆ ਆਧਾਰ ਕਾਰਡ ਸੈਂਟਰ ਬਣਾ ਲਿਆ ਸੀ ਆ ਮੈਨੇ ਕਿ ਤੁਸੀਂ ਹਾਂਜੀ ਕੰਮ ਕਰਦੇ ਸੀ ਉੱਥੇ ਹਾਂਜੀ ਕੰਮ ਕਰਦੇ ਠੀਕ ਆ ਵੀਰੇ ਕਿੰਨਾ ਕੁ ਟਾਈਮ ਕੰਮ ਕੀਤਾ ਵੀਰੇ ਉਹ ਕੰਜੇ ਡੇਢ ਸਾਲ ਡੇਢ ਸਾਲ ਤੇ ਮਮਾ ਦੀ ਡੈਥ ਉਸੇ ਦਰਾ ਨਹੀਂ ਹੋ ਗਈ ਸੀ ਨਹੀਂ ਜੀ ਉਹਨਾਂ ਨੇ ਤਾਂ ਹੁਣੇ ਤਾਂ ਇੱਕ ਸਾਲ ਹੋ ਗਿਆ ਉਹ ਆਰਗੇਂਜ ਕਰਕੇ ਫੋ ਹਾਂ ਫਿਰ ਆ ਗਿਆ ਵੀ ਚਲਦੇ ਆ ਡਾਕਟਰ ਦੇ ਹਸਪਤਾਲ ਚਲਦੇ ਆ ਕਹਿੰਦੇ ਨਹੀਂ ਜੀ ਇਹ ਧਾਰੇ ਵੀਰੇ ਜਿਵੇਂ ਪਰਿਵਾਰ ਚ ਹੋਰ ਕੌਣ ਕੌਣ ਸੀ ਤੁਸੀਂ ਕਿੰਨੇ ਭੈਣ ਭਰਾ ਸੀ ਮੇਰੇ ਜੀ ਦੋ ਇੱਕ ਵੱਡਾ ਭਰਾ ਸੀ ਇੱਕ ਵੱਡੀ ਭੈਣ ਸੀ ਦੋਨਾਂ ਦੀ ਦੱਸੋਗੀ ਸੀ ਵੱਡੇ ਭੈਣ ਜਿਹੜਾ ਟੱਪੀ ਟੱਪਦੀ ਸੀਗੀ ਤੇ ਵੱਡਾ ਭਰਾ ਜਿਹੜਾ ਉਹ ਚਿਗਰਨ ਖਾ ਕੇ ਉਹ ਹੋ ਗਿਆ ਜਿਹੜਾ ਬੁਰੀ ਕੋਸ ਚਿਗਰਨ ਤੋਂ ਇਨਫੈਕਸ਼ਨ ਹੋ ਗਿਆ ਅਲਰਜੀ ਹੋ ਗਈ ਹਾਂਜੀ ਤੇ ਉਹ ਚਿਗਰਨ ਖਾ ਰਿਆ ਸੀ ਉਹਨੇ ਉਹ ਕਿੰਨਾ ਪੜਿਆ ਸੀ ਵੀਰਾਂ ਨਹੀਂ ਉਹ ਮੈਂ ਜੰਮਿਆ ਨਹੀਂ ਸੀ ਜਦੋਂ ਅੱਛਾ ਛੋਟਾ ਹੁੰਦਾ ਹੀ ਪੂਰਾ ਹੋ ਗਿਆ ਤੇ ਭੈਣ ਵੀ ਛੋਟੇ ਹੁੰਦੇ ਪੂਰੀ ਹੋ ਗਈ ਹਾਂਜੀ ਛੋਟੇ ਪਾਣੀ ਦੇ ਟੈਬਲੇਟ ਉਸ ਵੀ ਜੀ ਬਾਣ ਦੇ ਟੈਬਲੇਟ ਹਾਂਜੀ ਪਾਣੀ ਦੇ ਟੈਬਲੇਟ ਤੇ ਜਿਵੇਂ ਤੁਸੀਂ ਵੀਰੇ ਦੀ ਸੁਣ ਰਹੇ ਹੋ ਗੱਲਬਾਤ ਵੀ ਘਰ ਦੇ ਵਿੱਚ ਮੋਤਾਂ ਹੋ ਗਈਆਂ ਚਲੋ ਭੈਣ ਭਰਾ ਤਾਂ ਚਲੇ ਗਏ ਉਹ ਤਾਂ ਨਿੱਕੀ ਉਮਰੇ ਜ ਤੁਰ ਗਏ ਪਰ ਨਾਨਾ ਜੀ ਦੇ ਨਾਲ ਬਹੁਤ ਟੈਟ ਸੀਗਾ ਵੀਰੇ ਨਾਨਾ ਜੀ ਚੜਾਈ ਕਰ ਗਏ ਮਾਮਾ ਜੀ ਹੁਣੇ ਚੰਡੀਗੜ੍ਹ ਜਾ ਕੇ ਰਹਿਣ ਲੱਗ ਗਏ ਇਹ ਆਪਣੀ ਮੰਮੀ ਦੇ ਨਾਲ ਇੱਥੇ ਇਕੱਲਾ ਰਹਿੰਦਾ ਸੀਗਾ ਕਿ ਜਦੋਂ ਮਦਰ ਨਾਲ ਇਕੱਲਾ ਰਹਿੰਦਾ ਸੀ ਤਾਂ ਵੀਰਾ ਪਤਾ ਨਹੀਂ ਕੀ ਕਾਰਨ ਇਹਾ ਡਿਪਰੈਸ਼ਨ ਜਾਣ ਲੱਗ ਗਿਆ ਡੀਪ ਡਿਪਰੈਸ਼ਨ ਚਲਾ ਗਿਆ ਆਪਣੇ ਮਦਰ ਨੂੰ ਵੀ ਬਾਹਰ ਨਹੀਂ ਜਾਣ ਦਿੰਦਾ ਸੀ ਆਪ ਵੀ ਨਹੀਂ ਸੀ ਬਾਹਰ ਨਿਕਲਦਾ ਘਰ ਦੇ ਦਰਵਾਜ਼ੇ ਬੰਦ ਫਿਰ ਉਸ ਤੋਂ ਬਾਅਦ ਜਦੋਂ ਮਦਰ ਪੂਰੇ ਹੋ ਗਏ ਉਸ ਤੋਂ ਬਾਅਦ ਤਾਂ ਫਿਰ ਇਹ ਜਮਈ ਕੱਲਾ ਰਹਿ ਗਿਆ ਕੋਈ ਕਹਿਣ ਵਾਲਾ ਹੀ ਹੈ ਨਹੀਂ ਸੀ ਕਿ ਵੀ ਦਾਰੇ ਸੀ ਤੇਰੇ ਨਾਲ ਖੜਿਆ ਯਾਰ ਫਿਕਰ ਨਾ ਕਰ ਦਾਰਾ ਨਾਵੇ ਨਾ ਨਾਵੇ ਰਾਤ ਖਾਵੇ ਨਾ ਖਾਵੇ ਕੋਈ ਫਰਕ ਨਹੀਂ ਪੈਸਾ ਵੀ ਸੀਗਾ ਕੋਲੇ ਉਸ ਘਰ ਦੇ ਵਿੱਚ ਤੁਸੀਂ ਦੇਖੋ ਕੀ ਹਾਲਾਤ ਸੀ ਜਦੋਂ ਅਸੀਂ ਦਾਰੇ ਵੀਰੇ ਨੂੰ ਲੈ ਕੇ ਆਏ ਇੰਨਾ ਹਾਲਾਤਾਂ ਦੇ ਵਿੱਚ ਵੀਰਾ ਉੱਥੇ ਰਹਿ ਰਿਹਾ ਸੀ ਵੀਰੇ ਨੇ ਆਪਣੇ ਮੰਮੀ ਦੇ ਸੋਨੇ ਦੇ ਜਿਹੜੇ ਕੰਗਣ ਸੀਗੇ ਉਹ ਵੀ ਕੱਢ ਕੇ ਬਾਹਰ ਹੀ ਰੱਖਿਓ ਸੀ ਕੱਟ-ਕੱਟ ਕੇ ਬਿੱਲੀ ਦੇ ਬੱਚੇ ਤੇ ਬਿੱਲੀਆਂ ਕਿੰਨੀਆਂ ਹੀ ਉਸ ਘਰ ਚ ਰੱਖੀਆਂ ਸੀ ਉਹਨਾਂ ਨੂੰ ਰੋਜ਼ ਛੂੜ ਲਿਆ ਕੇ ਪਾਉਂਦਾ ਸੀ ਮੁੱਲ ਤੇ ਇੱਕ ਬਿੱਲੀ ਮਰ ਗਈ ਸੀ ਉਹਦਾ ਪਿੰਜਰ ਬਣ ਗਿਆ ਉੱਥੇ ਰੱਖਿਆ ਹੋਇਆ ਸੀ ਵੀਰੇ ਨੇ ਮੈਨੂੰ ਕਿ ਅੱਜ ਵੀਰਾ ਬਿਲਕੁਲ ਠੀਕ ਆ ਤੰਦਰੁਸਤ ਆ ਚੜ੍ਹਦੀ ਕਲਾ ਚਾ ਸਾਡੇ ਨਾਲ ਸੇਵਾ ਕਰਾਉਂਦਾ ਕੁਝ ਚੀਜ਼ਾਂ ਤਾਂ ਇਦਨੀਆਂ ਸੀ ਵੀ ਹੁਣ ਮੈਂ ਬਿਆਨ ਹੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਵੀਰੇ ਦਾ ਉਹ ਪਾਸ ਸੀਗਾ ਹੰਦਾਰਾ ਵੀਰਾ ਉਹ ਤੋਂ ਅੱਗੇ ਨਿਕਲ ਚੁੱਕਿਆ ਧਾਰੇ ਵੀਰੇ ਨੇ ਸਪੋਰਟ ਲੱਭਣ ਦੀ ਵੀ ਕੋਸ਼ਿਸ਼ ਕੀਤੀ ਬਹੁਤ ਟੈਕਸੀ ਕਰਾਏ ਤੇ ਕਰਾ ਕੇ ਆਪਣੇ ਮਾਮੇ ਨੂੰ ਮਿਲਣ ਵੀ ਗਿਆ ਚੰਡੀਗੜ੍ਹ ਪਰ ਉਹ ਕਹਿੰਦਾ ਤੇਰੇ ਗੰਦੇ ਕੱਪੜੇ ਪਾਏ ਆ ਸੁਸਾਇਟੀ ਸਾਨੂੰ ਕੀ ਕਹੂਗੀ ਉਹਨੇ ਗੇਟ ਹੀ ਨਹੀਂ ਖੋਲਿਆ ਘਰ ਦੇ ਬਾਹਰ ਹੀ ਮੋੜਤਾ ਹੈ ਤਾਂ ਫਿਰ ਇੱਕ ਅਪਸੈਟ ਮੈਂਬਰ ਜਿਹਨੂੰ ਪਹਿਲਾਂ ਹੀ ਡਿਪਰੈਸ਼ਨ ਚੱਲ ਰਿਹਾ ਸੋਚੀ ਨਹੀਂ ਕੋਈ ਤੇ ਉਹਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਊ ਫਿਰ ਅਗਰੈਸਿਵ ਹੋ ਗਿਆ ਬਹੁਤ ਫਿਰ ਆਸ-ਪਾਸ ਅੰਗਗਵੰਦ ਲੋਕਾਂ ਨਾਲ ਲੜ ਵੀ ਪੈਂਦਾ ਸੀ ਬਹੁਤ ਜ਼ਿਆਦਾ ਘਰ 'ਚ ਸਾਰੀਆਂ ਸੁੱਖ ਸਹੂਲਤਾਂ ਸੀ ਪਰ ਮੰਨਣ ਵਾਲਾ ਪਰ ਅੱਜ ਜਿਹਦਾਰਾ ਤਕਲੀਫ ਦੇ ਵਿੱਚ ਆ ਤਾਂ ਕੋਈ ਨਹੀਂ ਪੁੱਛ ਰਿਹਾ ਕਿ ਵੀ ਪ੍ਰਤਾਪ ਸਿੰਘ ਕਿਵੇਂ ਆ ਰੋਟੀ ਪਾਣੀ ਖਾਦਾ ਕਿ ਨਹੀਂ ਖਾਦਾ ਤਾਂ ਇਸ ਤਰ੍ਹਾਂ ਚੰਗੇ ਭਲੇ ਵੀ ਭਾਈ ਫਿਰ ਡਿਪਰੈਸ਼ਨ ਚਲੇ ਜਾਂਦੇ ਨੇ ਤੇ ਦਾਰੇ ਬਾਈ ਨੂੰ ਸਾਡੇ ਕੋਲੇ ਆਇਆ ਅੱਜ 3 ਵਕ ਸਾਲ ਹੋ ਚੱਲਿਆ 1 ਸਾਲ ਦੇ ਵਿੱਚ ਦਾਰਾ ਬਾਈ ਅੱਜ ਇੰਨਾ ਇੰਕਮਪਰੂਵ ਆ ਮਹੀਨਾ ਡੇਢ ਮਹੀਨਾ ਆ ਕੇ ਨੇ ਜ਼ਰੂਰ ਸਾਇਲੈਂਟ ਰਿਹਾ ਦਵਾਈ ਚੱਲਦੀ ਸੀ ਚਲੋ ਥੋੜਾ ਉਹਦੇ ਨਾਲ ਸੋਸਤ ਵੀ ਰਹਿੰਦਾ ਸੀ ਦਵਾਈ ਨਾਲ ਹੌਲੀ ਹੌਲੀ ਵੀਰਾ ਆਪ ਹੀ ਸੇਵਾ ਤੇ ਲੱਗ ਗਿਆ ਅੱਜ ਇਹ ਵੀਰੇ ਨੇ ਜਿਵੇਂ ਦੱਸਿਆ ਵੀ ਸਵੇਰੇ ਉੱਠ ਕੇ ਸਾਰੇ ਪਹਿਲਾਂ ਫਰੂਟ ਕਟਾਉਨੇ ਆ ਹਨਾ ਫਿਰ ਤੇ ਸਬਜੀ ਕਟਾਉਨੇ ਸਬ지ਆਂ ਕਟਾਉਨੇ ਆ ਕਿਹਦੇ ਚਲਾਉਨੇ ਜੀ ਕਿਹਦੇ ਕਟਾਉਨੇ ਕਿਹਦੇ ਚੱਲਦੇ ਆ ਜਿਹੜਾ ਸਵੇਰੇ ਸਲਾਦ ਵਰਤਾਇਆ ਜਾਂਦਾ ਫਿਰ ਭਾਂਡੇ ਮਾਂਜਣ ਭਾਂਡੇ ਮਾਂਜਣ ਲੱਗ ਜਾਂਦੇ ਆ ਭਾਂਡੇ ਦੀ ਸੇਵਾ ਤੇ ਲੱਗ ਜਾਂਦਾ ਵੀਰਾ ਫਿਰ ਫਿਰ ਲੰਗਰ ਦੀ ਸੇਵਾ ਪ੍ਰਸ਼ਾਦਾ ਵਰਤਾਉਣਾ ਵਾ ਉਸ ਤੋਂ ਬਾਅਦ ਫਿਰ ਭਾਂਡੇ ਇਕੱਠੇ ਕਰ ਲੈਣੇ ਆ ਸਾਰਿਆਂ ਨੇ ਫੇਰ ਭਾਂਡਿਆਂ ਤੇ 15 16 ਮੈਂਬਰ ਨੇ ਜਿਹੜੇ ਭਾਂਡਿਆਂ ਦੀ ਸੇਵਾ ਕਰਦੇ ਨੇ ਫਿਰ ਚਾਹ ਵਰਤਉਣੀ ਫਿਰ ਉਸ ਤੋਂ ਬਾਅਦ ਦੁਪਹਿਰ ਦੀ ਚਾਹ ਦਾ ਟਾਈਮ ਹੋ ਜਾਂਦਾ ਚਾਹ ਵਰਤਾਤੀ ਫਿਰ ਦੁਪਹਿਰ ਦੀ ਚਾਹ ਤੋਂ ਬਾਅਦ ਫਿਰ ਸ਼ਾਮ ਦੇ ਪ੍ਰਸ਼ਾਦ ਦਾ ਟਾਈਮ ਹੋ ਜਾਂਦਾ ਹਨਾ ਫਿਰ ਸਬਜ਼ੀਆਂ ਕੱਟਣੀਆਂ ਸਵੇਰ ਵਾਸਤੇ ਜਾਂ ਹੋਰ ਮਤਲਬ ਵੀਰੇ ਨੇ ਆਪਣਾ ਜੀਵਨ ਲੇਖੇ ਲਾਤਾ ਸੇਵਾ ਦੇ ਅੱਜ ਪਰ ਅੱਜ ਇਹ ਦਾਰੇ ਵੀਰੇ ਦੀ ਜ਼ਿੰਦਗੀ ਦਾ ਜਿਹੜਾ ਉਹ ਵਕਤ ਸੀਗਾ ਉਹ ਸਮਾਂ ਸੀ ਜਿਹੜਾ ਇਹਨੇ ਨਰਕ ਵਰਗੇ ਹਾਲਾਤਾਂ 'ਚ ਕੱਟਿਆ ਉਹ ਵਾਪਸ ਕੌਣ ਲਿਆ ਕੇ ਦੇਊਗਾ ਉਹ ਕਿਹਦੀ ਗਲਤੀ ਸੀ ਉਹਦਾ ਜ਼ਿੰਮੇਵਾਰ ਕੌਣ ਆ ਇਹ ਸਾਨੂੰ ਅੱਜ ਵਿਚਾਰਨਾ ਪੈਣਾ ਭਾਈ ਸਾਨੂੰ ਅੱਜ ਸੋਚਣਾ ਪੈਣਾ ਵੀ ਇਦਾਂ ਦੇ ਘਰ ਬਣੇ ਜਾਂਦੇ ਨੇ ਏਡੇ ਏਡੇ ਭੱਡੀਆਂ ਬਿਲਡਿੰਗਾਂ ਬਣੀ ਜਾ ਰਹੀਆਂ ਵਾ ਪਰ ਜਿੰਨਾ ਲੋਕਾਂ ਦੀ ਮਦਦ ਉੱਥੇ ਹੀ ਹੋ ਸਕਦੀ ਸੀ ਸਮਾਜ 'ਚ ਉੱਥੇ ਕਿਉਂ ਨਹੀਂ ਕੀਤੀ ਗਈ ਅੱਜ ਇੰਨੇ ਦੇ ਸ਼ੈਲਟਰ ਬਣੇ ਜਾਂਦੇ ਨੇ ਇੰਨਾਂ ਸ਼ੈਲਟਰਾਂ ਨੂੰ ਬਣਾਉਣ ਦੇ ਪਿੱਛੇ ਕਾਰਨ ਕੌਣ ਆ ਕੀ ਆ ਤੇ ਜ਼ਿੰਮੇਵਾਰ ਕੌਣ ਆ ਜ਼ਿੰਮੇਵਾਰ ਨੇ ਉਹ ਲੋਕ ਜਿਹੜੇ ਆਪਣੇ ਰਿਸ਼ਤੇ ਨਾਤਿਆਂ ਨੂੰ ਭੁੱਲੇ ਬੈਠੇ ਨੇ ਜਿਹੜੇ ਆਪਣੇ ਭਤੀਜਿਆਂ ਨੂੰ ਭਾਂਜਿਆਂ ਨੂੰ ਜਿਹੜੇ ਆਪਣੇ ਚਾਚੇ ਤਾਏ ਮਾਮੇ ਮਾਮੀਆਂ ਨੂੰ ਭੂਆ ਨੂੰ ਫੁੱਫੜਾਂ ਨੂੰ ਭੁੱਲੇ ਬੈਠੇ ਨੇ ਮਸੀਆਂ ਨੂੰ ਮਾਸਟਰਾਂ ਨੂੰ ਬਸਾਰੀ ਬੈਠੇ ਨੇ ਜਿਹੜੇ ਆਪਣੇ ਉਹਨਾਂ ਰਿਸ਼ਤਿਆਂ ਤੋਂ ਵੀ ਮਨਕਰ ਹੋ ਗਏ ਨੇ ਜਿਹੜੇ ਖੂਨ ਦੇ ਨੇ ਉਸ ਤੋਂ ਅਗਲਾ ਜਿਹੜੇ ਨਾਲ ਪੜਦੇ ਸੀ ਖੇਡਦੇ ਸੀ ਜਿਹੜੇ ਨਾਲ ਕੰਮ ਕਰਦੇ ਸੀ ਉਹ ਯਾਰ ਦੋਸਤ ਦਾ ਵੀ ਰਿਸ਼ਤਾ ਅੱਜ ਖੇਰੂ ਖੇਰੂ ਹੋ ਗਿਆ ਜਦੋਂ ਹੀ ਕੋਈ ਇਨਸਾਨ ਐਸ ਹਾਲਾਤ 'ਚ ਗਿਆ ਜਿਹਨੂੰ ਡਿਪਰੈਸ਼ਨ ਕਹਿੰਦੇ ਆ ਸਭ ਪਿੱਛੇ ਹਟਣਾ ਸ਼ੁਰੂ ਕਰ ਦਿੰਦੇ ਕੋਈ ਨਹੀਂ ਖੜਦਾ ਨਾਲ ਦਾਰੇ ਵੀਰੇ ਨੇ ਐਮਸੀਏ ਕੀਤੀ ਹੋਈ ਸੀ ਔਰ ਉਹ ਵੀ ਬੜੇ ਚੰਗੇ ਨੰਬਰਾਂ ਤੇ ਮੈਰਿਟ ਦੇ ਵਿੱਚ ਰਿਹਾ ਪੜ੍ਹਾਈ ਲਿਖਾਈ ਚ ਪੂਰਾ ਮਾਸਟਰ ਸੀ ਵੀਰਾ ਕਿਉਂਕਿ ਪ੍ਰਿੰਸੀਪਲ ਇਹਦੇ ਨਾਨਾ ਜੀ ਸੀ ਮੰਮੀ ਇਹਦੇ ਹੈਡਮਾਸਟਰ ਸੀ ਟੀਚਰਾਂ ਦੀ ਫੈਮਲੀ ਮਾਮਾ ਜੀ ਕੀ ਕਰਦੇ ਸੀ ਹਾਂ ਜੀ ਪ੍ਰੋਫੈਸਰ ਉਹ ਪ੍ਰੋਫੈਸਰ ਸੀ ਮਾਮਾ ਜੀ ਕਿੰਨੇ ਮਾਮੇ ਤੇਰੇ ਦੋ ਮਾਮਾ ਮੈਂ ਇੱਕ ਮਾਮਾ ਹੀ ਕੈਨੇਡਾ ਚ ਦੂਜੇ ਮਾਮਾ ਜੀ ਕੈਨੇਡਾ ਨੇ ਤੇ ਮਾਸੀਆਂ ਕਿੰਨੀਆਂ ਮਾਸੀਆਂ ਜੀ ਤਿੰਨ ਮਾਸੂ ਜੀ ਇੱਕ ਵੱਡੀ ਮਾਸੀਆ ਕੈਨੇਡਾ ਚ ਇੱਕ ਉਹ ਤੋਂ ਛੋਟੀ ਮਾਸ ਜ ਆ ਉਹ ਚੰਡੀਗੜ੍ਹ ਹੈ ਉਹ ਕੀ ਕਰਦੇ ਨੇ ਉਹ ਜੀ ਉਹ ਵੀ ਟੀਚਰ ਹੈ ਉਹ ਵੀ ਟੀਚਰ ਹੈ ਕਿਉਂਕਿ ਉਸ ਟਾਈਮ ਸਮਾਂ ਹੀ ਇਦਾਂ ਦਾ ਸੀ ਜਿਹੜੇ ਟੀਚਰ ਸੀ ਉਹਨਾਂ ਦੇ ਬੱਚੇ ਵੀ ਟੀਚਰ ਹੀ ਲੱਗ ਜਾਂਦੇ ਇਹਨਾਂ ਦੇ ਨਾਨਾ ਜੀ ਟੀਚਰ ਸੀਗੇ ਪ੍ਰਿੰਸੀਪਲ ਸੀਗੇ ਬੜੇ ਚੰਗੇ ਬੜੇ ਮਤਲਬ ਇੱਕ ਕਹਿਰੀ ਇਹ ਨਾ ਵੀ ਰੱਬਰ ਰੂਪੀ ਟੀਚਰ ਸੀ ਉਹ ਕਿਉਂਕਿ ਮੈਂ ਵੀ ਉਹਨਾਂ ਦੇ ਅੰਡਰ ਪੜਿਆ ਹੋਇਆ ਸੀਨੀਅਰ ਸਕੂਲ ਦੇ ਵਿੱਚ ਮੈਂ 9ਵੀਂ ਉੱਥੇ ਕੀਤੀ ਸੀ ਆਪਣੀ ਤੇ ਉਹ ਜਦੋਂ ਇਸ ਦੁਨੀਆ ਤੋਂ ਤੁਰ ਗਏ ਬਾਕੀ ਰਿਸ਼ਤਿਆਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਬਾਕੀ ਸਮਾਜ ਨੇ ਸੋਸਾਇਟੀ ਨੇ ਆਪਣੀ ਡਿਊਟੀ ਨਹੀਂ ਨਿਭਾਈ ਦਾਰੇ ਦੇ ਦਰਵਾਜ਼ੇ ਬੰਦ ਕਰਤੇ ਬਾਰੋਂ ਲੋਕ ਲਾਤੇ ਇਹਦੇ ਘਰ ਨੂੰ ਹੀ ਦੋ ਦਰਵਾਜੇ ਸੀ ਘਰ ਨੂੰ ਇੱਕ ਇਧਰ ਇੱਕ ਉਧਰ ਇਧਰਲੇ ਪਾਸੇ ਲੜ ਲੜ ਪਿਆ ਗਵਾਂਡੀਆਂ ਨਾਲ ਕਿਤੇ ਇਹਦੇ ਘਰ ਨੂੰ ਲੋਕ ਹੀ ਲਾਤਾ ਬਾਹਰਲੇ ਪਾਸੋਂ ਵੀ ਇਧਰ ਤੋਂ ਆਉਣਾ ਹੀ ਨਹੀਂ ਇੱਕ ਬੰਦਾ ਅਫਸੈਟ ਆ ਉਹਦੀ ਹੁਣ ਮਦਦ ਕਰਨ ਨੂੰ ਕੋਈ ਅੱਗੇ ਨਹੀਂ ਆਉਂਦਾ ਹੁਣ ਗਵਾਂਡੀ ਜੇ ਪਰੇਸ਼ਾਨ ਹੋ ਰਿਹਾ ਤੰਗ ਹੋ ਰਿਹਾ ਤਾਂ ਰਿਸ਼ਤੇਦਾਰਾਂ ਦਾ ਫਰਜ਼ ਹੈ ਇਕੱਠੇ ਹੋ ਕੇ ਸਾਰੇ ਰਲ ਕੇ ਕੋਈ ਹੱਲ ਕੱਢਣ ਰਿਸ਼ਤੇਦਾਰ ਵੀ ਸਾਰੇ ਮੁੱਖ ਮੋੜ ਗਏ ਤਾਂ ਫਿਰ ਪ੍ਰਤਾਪ ਸਿੰਘ ਦਾਰੇ ਬਾਈ ਦੀ ਜਿਹੜੀ ਹਾਲਤ ਬਣੀ ਹੋਈ ਸੀ ਉਸ ਟਾਈਮ ਉਹ ਦੇਣ ਸੀ ਉਹਨਾਂ ਆਪਣਿਆਂ ਦੀ ਜਿਨ੍ਹਾਂ ਨੇ ਉਸ ਦੁੱਖ ਦੀ ਘੜੀ ਚ ਨਾਲ ਖੜਨਾ ਸੀ ਪਰ ਅਸੀਂ ਬੜ ਭੱਗੇ ਆ ਵੀ ਅਸੀਂ ਵੀਰੇ ਦੇ ਉਸ ਰਿਸ਼ਤੇ ਨੂੰ ਮਾਣ ਸਕੇ ਜਿਹਦੇ ਵਿੱਚ ਆਪਾਂ ਭਰਾ ਕਹਿੰਨੇ ਆ ਅਸੀਂ ਉਸ ਰਿਸ਼ਤੇ ਨੂੰ ਮਾਣ ਸਕੇ ਇਹਦੇ ਵਿੱਚ ਅਸੀਂ ਇੱਕ ਦੂਜੇ ਨੂੰ ਦੋਸਤ ਕਹਿੰਨੇ ਆ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਇਸ ਰਿਸ਼ਤੇ ਨੂੰ ਆਪਣੀ ਜ਼ਿੰਦਗੀ ਦੇ ਆਖਰੀ ਸੁਵਾਸਨ ਤੇ ਕਰਵਾਣ ਸਕੇ ਦਾਰੇ ਵੀਰੇ ਦੇ ਰਿਸ਼ਤੇਦਾਰਾਂ ਨੂੰ ਭੈਣਾ ਭਰਾਵਾਂ ਨੂੰ ਬੇਨਤੀ ਹੈ ਭਾਈ ਮਾਮਿਆਂ ਨੂੰ ਮਾਸੀਆਂ ਨੂੰ ਮਾਸੀਆਂ ਦੇ ਮੁੰਡੇ ਕੁੜੀਆਂ ਨੂੰ ਵੀ ਵੀਰਾ ਹੁਣ ਠੀਕ ਆ ਇਹਦਾ ਘਰ-ਬਾਰ ਸੈੱਟ ਕਰਕੇ ਇਹਦਾ ਜੀਵਨ ਅੱਗੇ ਵਧਣ ਦੇ ਵਿੱਚ ਵਧਾਉਣ ਦੇ ਵਿੱਚ ਮਦਦ ਕਰੋ ਤਾਂ ਜੋ ਦਾਰਾਬਾਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਚੀਜ਼ਾਂ ਨੂੰ ਡਿਜ਼ਰਵ ਕਰਦਾ ਜਿੰਨਾਂ ਦਾ ਹੱਕਦਾਰ ਆ ਉਹ ਇਹਨੂੰ ਮਿਲ ਸਕਣ। ਬਸ ਇੰਨੀ ਕੁ ਬੇਨਤੀ ਆ ਬਾਕੀ ਤੁਸੀਂ ਭੈਣ ਭਰਾ ਵੀ ਸਾਰੇ ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ ਕਿਤੇ ਤੁਸੀਂ ਤਾਂ ਨਹੀਂ ਉਹ ਗਲਤੀ ਕਰ ਰਹੇ ਜਿਹੜੀ ਦਾਰੇਬਾਈ ਦੇ ਆਪਣਿਆਂ ਨੇ ਇਹਨੇ ਨਾਲ ਪੜਨ ਆਲਿਆਂ ਨੇ ਨਾਲ ਖੇਡਣ ਵਾਲਿਆਂ ਨੇ ਨਾਲ ਕੰਮ ਕਰਨ ਵਾਲਿਆਂ ਨੇ ਕੀਤੀ ਆ ਕਿਤੇ ਤੁਹਾਡੇ ਨਾਲ ਤਾਂ ਨਹੀਂ ਇਸ ਤਰ੍ਹਾਂ ਦਾ ਦਾਰਾ ਭਾਈ ਵਰਗਾ ਕੋਈ ਬੰਦਾ ਅੱਜ ਉਸੇ ਥਾਂ ਤੇ ਜਾ ਰਿਹਾ ਹੋਵੇ ਜਿੱਥੋਂ ਵੀਰੇ ਨੂੰ ਲੈ ਕੇ ਆਇਆ ਕੱਢ ਕੇ ਕਿਉਂਕਿ ਇਹ ਲੋੜ ਅੱਜ ਸਮੇਂ ਦੀ ਸਾਨੂੰ ਆਪਣੇ ਅੰਦਰ ਝਾਤ ਮਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ